ਹੋਤ ਸਹਾਈ। ਸੰਗ ਸਖਾ ਸਭ ਤਜ ਗਏ, ਕਹੋ ਨ ਨਿਭਿਓ ਸਾਥ। ਕਹੋ ਨਾਨਕ ਬਿਪਤ ਮੈਂ ਏਕ ਏਕ ਰਘਨਾਥ। ਨਾਮ ਰਹਿਓ ਸਾਧੂ ਰਹਿਓ, ਰਹਿਓ ਗੁਰ ਗੋਬਿੰਦ। ਕਹੋ ਨਾਨਕ ਜਗਤ ਮੈਂ ਕਿਨ ਜਪਿਓ ਗੁਰਮੰਤ। ਰਾਮ ਨਾਮ ਉਰ ਮੈਂ ਗਹਿਓ, ਜੈ ਸਿਮਰਤ ਸੰਕਟ ਮਿਟੈ।
ਮਿਹਰ ਕਰ ਦਿਓ ਸਤਿਗੁਰ ਜੀ, ਮਿਹਰ ਕਰ ਦਿਓ ਸਾਈਂ ਜੀ, ਮਿਹਰ ਕਰ ਦਿਓ ਸਤਿਗੁਰ ਜੀ, ਮਿਹਰ ਕਰ ਦਿਓ ਸਤਿਗੁਰ ਜੀ, ਮਿਹਰ ਕਰ ਸਾਈਂ ਜੀ, ਮਿਹਰ ਕਰ ਦਿਓ ਸਤਿਗੁਰ ਜੀ, ਮਿਹਰ ਕਰ ਦਿਓ ਸਤਿਗੁਰ ਜੀ, ਮਿਹਰ ਕਰ ਦਿਓ ਸਤਿਗੁਰ ਜੀ, ਮਿਹਰ। ਦਾਤਾ ਜੀ ਮਿਹਰ ਕਰ ਦਿਓ, ਦਾਤਾ ਜੀ ਮਿਹਰ ਕਰ ਦਿਓ, ਸਾਈਂ ਜੀ ਮਿਹਰ ਕਰ ਦਿਓ, ਸਾਈਂ ਜੀ। ਬਾਬਾ ਜੀ ਮਿਹਰ ਕਰ ਦਿਓ, ਸਤਿਗੁਰ ਜੀ ਮਿਹਰ ਕਰ ਦਿਓ, ਸਾਈਂ ਜੀ ਮਿਹਰ ਕਰ ਦਿਓ, ਸਾਈਂ ਜੀ। ਸਤਿਗੁਰ ਜੀ ਮਿਹਰ ਕਰ ਦਿਓ, ਸਤਿਗੁਰ ਜੀ ਮਿਹਰ ਕਰ ਦਿਓ, ਗੁਰ ਜੀ ਮਿਹਰ ਕਰ ਦਿਓ। ਕਰਮਾਂ ਦੇ ਤੇਰਾ ਕੀਤਾ ਜਾਤੋ ਨਾਹੀ, ਮੈਂ ਨਿਰਗੁਣ ਕੀ ਕੋਟੀ, ਮੈਂ ਨਿਰਗੁਣਿਆਰੇ ਕੋ ਗੁਣ ਨਾਹੀ। ਲੈ ਰਮ ਕੋਈ। ਸੰਤ ਆਨੰਦ ਗਾਵਤ ਹੋਈ, ਸਤਿਗੁਰ ਸੱਜਣ ਮਿਲਿਆ, ਨਾਨਕ ਨਾਮ ਮਿਲੈ ਪਾਣੀ ਕਾ।
ਦਾਤਾਂ ਦੇ ਤੋੜ ਨਾ ਕੋਈ ਨੀ ਤੇਰੀਆਂ ਦਾਤਾਂ ਦੇ, ਤੋੜ ਨਾ ਕੋਈ ਨੀ।
ਮਹਾਰਾਜ ਮਸਤੂਆਣਾ ਸਾਹਿਬ ਵਾਲੇ ਮਹਾਂਪੁਰਸ਼ ਜਦੋਂ ਵੀ ਕਿਸੇ ਘਰ ਦੇ ਵਿੱਚ ਸਤਿਗੁਰਾਂ ਦੇ ਵਿੱਚ ਪਰਮੇਸ਼ਰ ਆਪ ਚੱਲ ਕੇ ਆਇਆ, ਰੱਬ ਨੂੰ ਪਰਮਾਤਮਾ ਨੂੰ ਪ੍ਰਾਪਤ ਕਰਨ ਵਾਲੇ ਉਸ ਮਾਲਕ ਦਾ ਰੂਪ ਬਾਣੀ। ਬਾਣੀ ਗੁਰੂ ਗੁਰੂ ਹੈ ਬਾਣੀ, ਵਿੱਚ ਬਾਣੀ ਅੰਮ੍ਰਿਤ ਤਾੜੀ। ਆਗਿਆ ਭਈ ਅਕਾਲ ਕੀ ਤਬੈ ਚਲਾਇਓ ਪੰਥ, ਸਭ ਸਿੱਖਣ ਕੋ ਹੁਕਮ ਹੈ ਗੁਰੂ ਮਾਨਿਓ ਗ੍ਰੰਥ। ਗੁਰੂ ਗ੍ਰੰਥ ਜੀ ਮਾਨਿਓ ਪ੍ਰਗਟ ਗੁਰਾਂ ਕੀ ਦੇਹ, ਜੋ ਪ੍ਰਭ ਕੋ ਮਿਲਵੋ ਚੱਲੈ ਖੋਜ ਸ਼ਬਦ ਮੈਂ ਦੇ। ਇਹ ਮਾਲਕ ਦੀ ਪਾਵਨ ਬਾਣੀ ਹੈ ਤੇ ਸਮਝੋ ਅੱਜ ਤੁਹਾਡੇ ਘਰ ਦੇ ਵਿੱਚ ਪਰਮੇਸ਼ਰ ਦਾ ਰੂਪ ਆਇਆ। ਉਹ ਤੂੰ ਜਾਣੇ ਨਾ ਜਾਣੇ ਤੇਰੇ ਘਰ ਪਰਮੇਸ਼ਰ ਆਇਆ।
ਪਰਮੇਸ਼ਰ ਆਇਆ, ਘਰ ਪਰਮੇਸ਼ਰ ਆਇਆ, ਮੇਰੇ ਘਰ ਪਰਮੇਸ਼ਰ ਆਇਆ, ਮੇਰੇ ਘਰ ਪਰਮੇਸ਼ਰ ਆਇਆ, ਪਰਮੇਸ਼ਰ ਆਇਆ, ਮੇਰੇ ਘਰ ਪਰਮੇਸ਼ਰ ਆਇਆ, ਘਰ ਪਰਮੇਸ਼ਰ ਆਇਆ।
ਜਾਣੇ ਨਾ ਜਾਣੇ ਤੇਰੇ ਘਰ ਪਰਮੇਸ਼ਰ ਆਇਆ। ਦਾ ਘਰ ਕਿੱਥੇ ਹੈ ਜਿੱਥੋਂ ਮੈਨੂੰ ਸ਼ਾਂਤੀ ਤੇ ਆਨੰਦ ਤੇ ਖੇੜਾ ਮਿਲ ਜਾਵੇ? ਤਾਂ ਦੱਸਣ ਵਾਲੇ ਕਹਿੰਦੇ ਨੇ, ਜਾ ਅਨੰਦਪੁਰ ਸਾਹਿਬ ਦੀ ਧਰਤੀ ਤੇ ਚਲਾ ਜਾ। ਗੁਰੂ ਨਾਨਕ ਦੀ ਗੱਦੀ ਦੇ ਮਾਲਕ ਗੁਰੂ ਗੋਬਿੰਦ ਸਿੰਘ ਮਹਾਰਾਜ ਸੱਚੇ ਪਾਤਸ਼ਾਹ ਉਸ ਵੇਲੇ ਅਨੰਦਪੁਰ ਸਾਹਿਬ ਦੀ ਧਰਤੀ ਤੇ ਸਨ। ਵੈਦ ਸੁਜਾਨ ਚੰਦ ਮੁਲਤਾਨ ਦੇ ਰਹਿਣ ਵਾਲਾ ਸੀ। ਇਹਨੇ ਉਸੇ ਵੇਲੇ ਆਪਣਾ ਮਨ ਬਣਾਇਆ, ਕਹਿਣ ਲੱਗਾ, ਚੱਲ ਮਨਾ, ਜਿੱਥੇ ਬੇਕਦਰਿਆਂ ਦੀ ਕਦਰ ਪੈਂਦੀ ਹੈ, ਮਨੀ ਇੰਜ ਭਰ ਲੈਂਦਾ ਹੈ। ਮਨ ਚੱਲ ਅਨੰਦਪੁਰ ਵੱਲ ਤੁਰ ਚੱਲੀਏ, ਚੱਲ ਅਨੰਦਪੁਰ ਵੱਲ ਤੁਰ ਚੱਲੀਏ।
ਚੱਲ ਅਨੰਦਪੁਰ ਵੱਲ ਤੁਰ ਚੱਲੀਏ, ਚੱਲ ਅਨੰਦਪੁਰ ਵੱਲ, ਮਨ ਚੱਲ ਅਨੰਦਪੁਰ ਵੱਲ ਤੁਰ ਚੱਲੀਏ, ਮਨ ਅਨੰਦਪੁਰ ਵੱਲ ਤੁਰ ਸਤਿਯੁਗ ਪਵੇ ਬੇਕਦਰਾਂ ਦੀ, ਸਤਿਯੁਗ ਪਵੇ ਬੇਕਦਰਾਂ ਦੀ, ਚੱਲ ਅਨੰਦਪੁਰ ਵੱਲ ਤੁਰ ਚੱਲੀਏ, ਚੱਲ ਅਨੰਦਪੁਰ ਵੱਲ ਤੁਰ ਚੱਲੀਏ। ਸਤਿਯੁਗ ਪਵੇ ਬੇਕਦਰਾਂ ਦੀ, ਚੱਲ ਅਨੰਦਪੁਰ ਵੱਲ ਤੁਰ ਚੱਲੀਏ, ਚੱਲ ਅਨੰਦਪੁਰ ਵੱਲ ਤੁਰ ਚੱਲੀਏ। ਪਵੇ ਬੇਕਦਰਾਂ ਦੀ, ਚੱਲ ਅਨੰਦਪੁਰ ਵੱਲ ਤੁਰ ਚੱਲੀਏ, ਚੱਲ ਅਨੰਦਪੁਰ ਵੱਲ ਤੁਰ ਚੱਲੀਏ।
ਦੇ ਬੇਪਰਵਾਹ,
ਚੱਲ ਅਨੰਦਪੁਰ ਵੱਲ ਤੁਰ ਚੱਲੀਏ, ਚੱਲ ਅਨੰਦਪੁਰ ਵੱਲ।
ਸਰੀਰਕ ਤੌਰ ਤੇ ਕਿੱਦਾਂ ਦੀ ਉਹਨਾਂ ਦੀ ਦਿੱਖ ਹੋਣੀ ਹੈ। ਬੜੀਆਂ ਵਿਚਾਰਾਂ ਮਨ ਦੇ ਵਿੱਚ ਲੈ ਕੇ ਵੈਦ ਸੁਜਾਨ ਚੰਦ ਜਿਹੜਾ ਸੀ, ਉਹ ਸਤਿਗੁਰਾਂ ਦੇ ਦੀਦਾਰ ਕਰਨ ਦੇ ਲਈ ਬੜਾ ਉਤਾਵਲਾ। ਮੈਂ ਵੇਖਾਂ ਤੇ ਸਹੀ ਕਿੱਦਾਂ ਦੇ ਨੇ ਜਿਨ੍ਹਾਂ ਦੀ ਪੂਰੇ ਸੰਸਾਰ ਦੇ ਵਿੱਚ ਏਡੀ ਵੱਡੀ ਮਹਿਮਾ ਹੈ। ਤੇ ਸ਼ਾਮ ਦਾ ਦੀਵਾਨ ਸਜਿਆ, ਮਹਾਰਾਜ ਜੀ ਦੇ ਵਾਸਤੇ ਚੌਂਕੀ ਸਜਾਈ ਗਈ ਤੇ ਸੰਗਤਾਂ ਜਿਹੜੀਆਂ ਨੇ ਦਰਸ਼ਨਾਂ ਦੇ ਵਿੱਚ ਸਜ ਕੇ ਬੈਠ ਗਈਆਂ। ਤੇ ਜਦੋਂ ਸਤਿਗੁਰੂ ਜੀ ਦੇ ਆਉਣ ਦਾ ਸਮਾਂ ਹੋਇਆ ਨਾ, ਜੈਕਾਰੇ ਗੁਜਾਈ ਜਾ ਰਹੇ ਨੇ, ਸਿੰਘ ਜੈਕਾਰੇ ਗਜਾਉਂਦੇ ਆਉਂਦੇ ਨੇ ਤੇ ਸਤਿਗੁਰਾਂ ਦੇ ਚੱਕਰ ਸੀਸ ਤੇ ਲੱਗੇ ਹੋਏ, ਦਮਾਲਾ ਸਜਿਆ ਤੇ ਬੜੀ ਹੀ ਸਾਜੋ ਸਾਨ ਦੇ ਨਾਲ ਪਾਤਸ਼ਾਹ ਜੀ ਅਨੰਦਪੁਰ ਸਾਹਿਬ ਦੀ ਧਰਤੀ ਤੇ ਆਪਣੇ ਪਰਿਵਾਰ ਦੇ ਰਿਹਾਇਸ਼ੀ ਉਸ ਵੇਲੇ ਅਸਥਾਨ ਤੋਂ ਮਹਾਰਾਜ ਦੀਵਾਨ ਦੇ ਵਿੱਚ ਜਦੋਂ ਆਏ ਤੇ ਪਾਤਸ਼ਾਹ ਜੀ ਦਾ ਸਤਿਗੁਰੂ ਜੀ ਦੀਵਾਨ ਦੇ ਵਿੱਚ ਆਏ ਤੇ ਮਹਾਰਾਜ ਜੀ ਦੇ ਦਰਸ਼ਨ ਕੀਤੇ। ਮਨ ਨਿਹਾਲ ਹੋ ਗਿਆ, ਦਰਸ਼ਨ ਕਰਕੇ ਸ਼ਾਂਤ ਹੋ ਗਿਆ। ਤੇ ਆਏ ਸਤਿਗੁਰੂ ਜੀ ਦੀਵਾਨ ਦੇ ਵਿੱਚ ਤੇ ਸਤਿਗੁਰੂ ਆਸਣ ਤੇ ਸਜ ਗਏ। ਮਨ ਦੀ ਭਾਵਨਾ ਕੀ ਹੈ? ਤੇ ਇਸ ਵੈਦ ਸੁਜਾਨ ਚੰਦ ਨੇ ਕਿਹਾ, ਮਹਾਰਾਜ ਮੈਂ ਸ਼ਾਂਤੀ ਦੀ ਤੇ ਮੁਕਤੀ ਦੀ ਦਾਤ ਲੈਣ ਵਾਸਤੇ ਆਇਆ, ਆਨੰਦ ਖੇੜਾ ਜਿਹੜਾ ਮੈਨੂੰ ਚਾਹੀਦਾ, ਮੈਂ ਬੜੀਆਂ ਥਾਵਾਂ ਤੇ ਭਟਕ ਕੇ ਆਇਆ, ਦੂਰ ਦਸੰਤਰਾਂ ਤੋਂ ਆਪ ਜੀ ਦੇ ਚਰਨਾਂ ਦੇ ਵਿੱਚ ਆਇਆ ਹਾਂ। ਕਿਉਂਕਿ ਗੁਰੂ ਅਰਜਨ ਸਾਹਿਬ ਕਹਿੰਦੇ ਨੇ, ਰੂਪ ਹੀਨ ਬੁੱਧ ਬਲਹੀਨੀ ਮੋਹਿ ਪਰਦੇਸਣ ਦੂਰ ਤੇ ਆਈ, ਨਾ ਪਣ ਦਰਦ ਨਾ ਜੋਬਨ ਮਾਤੀ ਮੋਹਿ ਅਨਾਥ ਕੀ ਕਰੋ ਸਮਾਈ। ਇਹਨਾਂ ਕਿਹਾ, ਮਹਾਰਾਜ ਜੀ ਸਮਾਂ ਕਦੋਂ ਆਵੇਗਾ? ਮਹਾਰਾਜ ਕਹਿੰਦੇ ਜਦੋਂ ਮੰਜ਼ਿਲ ਤੈਅ ਕਰੋਗੇ। ਤੇ ਕਹਿਣ ਲੱਗੇ, ਮਹਾਰਾਜ ਮੰਜ਼ਿਲ ਕਿੱਧਰ ਹੈ, ਮੈਂ ਕਿੱਧਰ ਜਾਵਾਂ ਤੇ ਮੰਜ਼ਿਲ ਕਿੱਧਰ ਤੈਅ ਕਰਾਂ? ਸਤਿਗੁਰ ਕਹਿੰਦੇ ਜਿੱਧਰ ਤੁਹਾਡਾ ਮੁਖ ਹੈ ਉਧਰ ਮੰਜ਼ਿਲ ਤੈਅ ਕਰੋ। ਬੇਹੋਸ਼ ਹੋਇਆ ਪਿਆ ਰਿਹਾ, ਨਾ ਸੁਧ ਰਹੀ, ਕਿਸੇ ਆਉਣ ਜਾਣ ਵਾਲੇ ਰਾਹੀ।
ਨੇ ਵੇਖਿਆ ਕੋਈ ਇਨਸਾਨ ਪਿਆ, ਇਹਨੂੰ ਚੁੱਕਿਆ, ਹੋਸ਼ ਦੇ ਵਿੱਚ ਲੈ ਕੇ ਆਏ। ਨਗਰ ਦੇ ਲੋਕਾਂ ਨੇ ਇਹਦੀ ਮਲਮ ਪੱਟੀ ਕੀਤੀ, ਜਲ ਪਾਣੀ ਛਕਾ ਕੇ ਹੋਸ਼ ਦੇ ਵਿੱਚ ਲਿਆਂਦਾ। ਤੇ ਜਿਸ ਵੇਲੇ ਲੋਕਾਂ ਨੂੰ ਇਹਨੇ ਵੇਖਿਆ ਤੇ ਸੁੱਧ ਆਈ ਹੈ ਤੇ ਵੇਖ ਕੇ ਕਹਿਣ ਲੱਗਾ, ਤੁਸੀਂ ਕੌਣ ਹੋ? ਇਹਨਾਂ ਨੇ ਕਿਹਾ, ਅਸੀਂ ਉਹ ਆ ਜਿਨ੍ਹਾਂ ਨੇ ਤੈਨੂੰ ਰਸਤੇ ਦੇ ਵਿੱਚੋਂ ਸੰਭਾਲਿਆ ਤੇ ਚੁੱਕਿਆ। ਤੇ ਕਹਿਣ ਲੱਗਾ, ਹੁਣ ਮੈਂ ਕਿੱਥੇ ਆ? ਇਹ ਲੋਕ ਕਹਿਣ ਲੱਗੇ, ਤੂੰ ਰੋਪੜ ਦੇ ਪਿੰਡ ਦੇ ਵਿੱਚ ਆ, ਰੋਪੜ ਦੇ ਇਲਾਕੇ ਦੇ ਵਿੱਚ। ਉਸ ਵੇਲੇ ਵੈਦ ਸੁਜਾਨ ਚੰਦ ਕਹਿੰਦਾ ਵੀ ਮੈਂ ਤੇ ਅੱਗੇ ਜਾਣਾ, ਮੇਰੀ ਤੇ ਮੰਜ਼ਿਲ ਅੱਗੇ ਹੈ। ਇਹਨਾਂ ਨੇ ਕਿਹਾ, ਮੰਜ਼ਿਲ ਤੇਰੀ ਅੱਗੇ ਹੈ, ਜਾਂ ਤੈਂ ਹੋਰ ਕਿਤੇ ਜਾਣਾ, ਪਰ ਅਸੀਂ ਨਹੀਂ ਜਾਣਦੇ। ਹੁਣ ਤੈਨੂੰ ਸੱਟ ਲੱਗੀ ਹੈ, ਥੋੜਾ ਸਮਾਂ ਆਰਾਮ ਕਰ, ਜਦੋਂ ਠੀਕ ਹੋ ਜਾਵੇਂਗਾ ਫਿਰ ਤੂੰ ਜਿੱਥੇ ਤੇਰੀ ਮੰਜ਼ਿਲ ਹੈ ਤੂੰ ਚਲਾ ਜਾਵੀਂ। ਹੁਣ ਵੈਦ ਸੁਜਾਨ ਚੰਦ ਨਗਰ ਦੇ ਵਿੱਚ ਰਹਿਣ ਲੱਗਾ ਕਿ ਇਹਨੂੰ ਲੋਕਾਂ ਨੇ ਪੁੱਛਿਆ ਵੀ ਤੂੰ ਕੰਮ ਕੀ ਕਰਦਾ, ਕਿੱਥੋਂ ਆਇਆ? ਇਹਨੇ ਸਾਰਾ ਕੁਝ ਦੱਸਿਆ ਵੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ ਕੋਲ ਮੈਂ ਅਨੰਦਪੁਰ ਸਾਹਿਬ ਦੀ ਧਰਤੀ ਤੇ ਗਿਆ ਤੇ ਮਹਾਰਾਜ ਦੇ ਸਤਿਗੁਰਾਂ ਦੇ ਕੋਲੋਂ ਮੈਂ ਮੁਕਤੀ ਦੀ ਦਾਤ ਮੰਗੀ ਤੇ ਆਨੰਦ ਦੀ ਦਾਤ, ਖੇੜੇ ਦੀ ਦਾਤ ਮੰਗੀ। ਉਹਨਾਂ ਨੇ ਮੈਨੂੰ ਕਿਹਾ ਵੀ ਰਸਤਾ ਤੈਅ ਕਰਨਾ ਪਵੇਗਾ, ਮੰਜ਼ਿਲ ਤੇਰੀ ਬਾਕੀ ਹੈ। ਮੈਂ ਸਤਿਗੁਰ ਤੋਂ ਪੁੱਛਿਆ, ਮੰਜ਼ਿਲ ਕਿਹੜੇ ਪਾਸੇ ਹੈ? ਮੈਨੂੰ ਸਤਿਗੁਰ ਨੇ ਕਿਹਾ, ਮੰਜ਼ਿਲ ਜਿੱਧਰ ਮੁਖੜਾ ਤੇਰਾ, ਜਿੱਧਰ ਮੂੰਹ ਕੀਤਾ ਹੋਇਆ, ਮੰਜ਼ਿਲ ਉਧਰ ਹੀ ਹੈ। ਤੇ ਮੈਂ ਤੁਹਾਡੇ ਨਗਰ ਬੰਨੀ ਤੁਰ ਪਿਆ, ਪਤਾ ਨਹੀਂ ਕਿਹੜੇ ਵੇਲੇ ਠੇਡਾ ਲੱਗ ਗਿਆ, ਮੰਜ਼ਿਲ ਦੇ ਵਿੱਚ ਦੌੜਿਆ ਜਾ ਰਿਹਾ ਸੀ ਤੇ ਤੁਸੀਂ ਮੈਨੂੰ ਚੁੱਕ ਕੇ ਲੈ ਆਇਓ। ਮੈਂ ਮੁਲਤਾਨ ਦੇ ਰਹਿਣ ਵਾਲਾ ਹਾਂ ਤੇ ਮੈਂ ਵੈਦਗੀ ਦਾ ਵੀ ਕੰਮ ਕਰਦਾ, ਵੈਦਗੀ ਦਾ ਪ੍ਰਬੰਧ ਮੇਰੇ ਕੋਲ ਸਾਰਾ। ਤੇ ਉਸ ਵੇਲੇ ਕਹਿਣ ਲੱਗੇ, ਜੇ ਤੂੰ ਵੈਦਗੀ ਦਾ ਕੰਮ ਕਰਦਾ ਨਾ, ਤਾਂ ਸਤਿਗੁਰਾਂ ਨੇ ਸਾਡੀ ਵੀ ਉਸ ਵੇਲੇ ਅਰਦਾਸ ਸੁਣੀ ਹੈ। ਲੋਕਾਂ ਨੇ ਕਿਹਾ, ਸਤਿਗੁਰਾਂ ਨੇ ਸਾਡੀ ਅਰਦਾਸ ਸੁਣ ਲਈ ਹੈ, ਸਾਨੂੰ ਵੈਦ ਦੀ ਲੋੜ ਸੀ, ਸਾਡੇ ਨਗਰ ਦੇ ਵਿੱਚ ਕੋਈ ਵੈਦ ਨਹੀਂ, ਇਸ ਕਰਕੇ ਅਸੀਂ ਬੜੇ ਔਖੇ ਸਾਂ। ਅਸੀਂ ਸਤਿਗੁਰਾਂ ਦੇ ਅੱਗੇ ਬੇਨਤੀ ਕਰਦੇ ਸੀ, ਮਹਾਰਾਜ ਐਸਾ ਕੋਈ ਵੈਦ ਸਾਡੇ ਨਗਰ ਦੇ ਵਿੱਚ ਭੇਜ ਦਿਓ ਜਿਹਦੇ ਨਾਲ ਸਾਡਾ ਨਗਰ ਤੰਦਰੁਸਤ ਰਵੇ। ਤੇ ਹੁਣ ਤੁਸੀਂ ਆਇਓ ਵੈਦ ਜੀ, ਤੇ ਸਮਝੋ ਗੁਰੂ ਸਾਹਿਬ ਨੇ ਤੁਹਾਡੀ ਮੰਜ਼ਿਲ ਇੱਥੇ ਤੱਕ ਲਿਖੀ ਹੈ ਤੇ ਸਾਡੀ ਬੇਨਤੀ ਹੈ ਤੁਸੀਂ ਅੱਗੇ ਨਾ ਜਾਓ, ਤੇ ਅੱਗੇ ਨਾ ਜਾਓ ਤੇ ਇੱਥੇ ਹੀ ਰਹਿ ਕੇ ਨਗਰ ਦੀ ਲੋਕਾਂ ਦੀ ਸੇਵਾ ਕਰੋ। ਜੇ ਮਹਾਰਾਜ ਨੇ ਇਧਰਲੇ ਪਾਸੇ ਸਤਿਗੁਰਾਂ ਨੇ ਤੁਹਾਨੂੰ ਭੇਜਿਆ ਤੇ ਸਮਝੋ ਤੁਹਾਡੀ ਮੰਜ਼ਿਲ ਵੀ ਇੱਥੇ ਹੈ। ਵੈਦ ਸੁਜਾਨ ਚੰਦ ਰਹਿਣ ਲੱਗਾ ਜੀ, ਲੋਕਾਂ ਦੀ ਦਵਾਈ ਬੂਟੀ ਦੇ ਨਾਲ ਸੇਵਾ ਕਰਦਾ, ਕਿਸੇ ਕੋਲੋਂ ਕੁਝ ਮਾਇਆ ਨਹੀਂ ਲੈਣੀ, ਪ੍ਰਸ਼ਾਦਾ ਪਾਣੀ ਨਗਰ ਵਾਲੇ ਦੇ ਦਿੰਦੇ ਨੇ। ਇੱਕ ਉਹਨਾਂ ਛਪਰੀ ਬਣਾ ਕੇ ਦੇ ਦਿੱਤੀ, ਉਹਦੇ ਵਿੱਚ ਹੀ ਆਪਣਾ ਨਿਵਾਸ ਰੱਖ ਲਿਆ। ਸਮਾਂ ਲੰਘਦਾ ਗਿਆ, ਵਿੱਚ ਦੁਨੀਆ ਸੇਵ ਕਮਾਈ ਹੈ ਤਾਂ ਦਰਗਹਿ ਬੈਸਣ ਪਾਈਐ ਦੇ ਰਾਹ ਤੇ ਚੱਲਦਾ ਗਿਆ।
ਮਿਹਰਬਾਨ ਕਹਿੰਦੇ ਨੇ ਸੱਤ ਸਾਲ ਦਾ ਸਮਾਂ ਲੰਘ ਗਿਆ ਵੈਦ ਸੁਜਾਨ ਚੰਦ ਨੂੰ, ਅੱਖਾਂ ਉਡੀਕਦੀਆਂ ਨੇ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੂੰ। ਸਤਿਗੁਰਾਂ ਨੇ ਇਹ ਵੀ ਬਚਨ ਕਿਹਾ ਸੀ, ਜਿਸ ਦਿਨ ਮੰਜ਼ਿਲ ਪੂਰੀ ਹੋ ਗਈ ਉਸ ਦਿਨ ਤੈਨੂੰ ਆਪ ਲੈਣ ਵਾਸਤੇ ਆਵਾਂਗੇ, ਆਪ ਆਪਣੇ ਚਰਨਾਂ ਦੇ ਵਿੱਚ ਜਗ੍ਹਾ ਦੇਵਾਂਗੇ। ਤੇ ਉਡੀਕਦਾ ਮਹਾਰਾਜ ਜੀ ਕਦੋਂ ਆਉਂਗੇ? ਤੇ ਸੱਚੇ ਪਾਤਸ਼ਾਹ ਜੀ ਦੀਦਾਰ ਕੀਤਿਆਂ ਬੜਾ ਸਮਾਂ ਹੋ ਗਿਆ, ਅੱਖਾਂ ਤਰਸਦੀਆਂ। ਦੀਦਾਰੇ ਬਾਜਾਂ ਵਾਲਿਆ, ਅੱਖੀਆਂ ਨੇ ਤਰਸਦੀਆਂ।
ਹੋਣਗੇ ਦੀਦਾਰ ਬਾਜਾਂ ਵਾਲਿਆ, ਅੱਖੀਆਂ ਨੇ ਤਰਸਦੀਆਂ। ਹੋਣਗੇ ਦੀਦਾਰ ਬਾਜਾਂ ਵਾਲਿਆ, ਅੱਖੀਆਂ ਨੇ ਤਰਸਦੀਆਂ।
ਵੇਖ ਵੇਖ ਹਿਰਦੇ ਦੀ ਪ੍ਰਸੰਨਤਾ ਦੀ ਹੱਦ ਨਾ ਰਹੀ। ਸਤਿਗੁਰਾਂ ਨੇ ਘੁੱਟ ਕੇ ਗਲਵੱਕੜੀ ਦੇ ਵਿੱਚ ਲਿਆ, ਬੜਾ ਪਿਆਰ ਕੀਤਾ। ਕਹਿਣ ਲੱਗੇ, ਵੈਦ ਜੀ, ਜੋ ਤੁਸੀਂ ਜੀਵਾਂ ਤੇ ਦਇਆ ਕੀਤੀ ਹੈ, ਗੁਰੂ ਅਰਜਨ ਸਾਹਿਬ ਦੇ ਪਾਵਨ ਬਚਨਾਂ ਨੂੰ ਨਿਭਾਇਆ, ਅੱਜ ਤੁਸੀਂ ਗੁਰੂ ਘਰ ਦੇ ਵਿੱਚ ਪ੍ਰਵਾਨ ਹੋ ਗਏ ਹੋ, ਚਲੋ ਸਾਡੇ ਨਾਲ ਅਨੰਦਪੁਰ ਸਾਹਿਬ ਦੀ ਧਰਤੀ ਤੇ। ਉਸੇ ਵੇਲੇ ਸਤਿਗੁਰੂ ਜੀ ਇੱਥੋਂ ਚਾਲਾਂ ਪਾਉਂਦੇ ਨੇ। ਵੈਦ ਸੁਜਾਨ ਚੰਦ ਨੂੰ ਆਪਣੇ ਨੀਲੇ ਘੋੜੇ ਤੇ ਬਿਠਾ ਕੇ ਮਹਾਰਾਜ ਜੀ ਅਨੰਦਪੁਰ ਸਾਹਿਬ ਲੈ ਕੇ ਆਏ। ਅਨੰਦਪੁਰ ਸਾਹਿਬ ਦੀ ਧਰਤੀ ਤੇ ਲਿਆ ਕੇ ਅੰਮ੍ਰਿਤ ਛਕਾਇਆ, ਸੁਜਾਨ ਚੰਦ ਤੋਂ ਸੁਜਾਨ ਸਿੰਘ ਬਣਾ ਦਿੱਤਾ, ਗੱਤਕਾ ਬਾਜੀ ਸਿਖਾਈ, ਘੋੜ ਸਵਾਰੀ ਸਿਖਾਈ। ਜਿਹੜੇ ਸੁਜਾਨ ਸਿੰਘ, ਜੇ ਅਸੀਂ ਚਮਕੌਰ ਸਾਹਿਬ ਦੇ ਸ਼ਹੀਦਾਂ ਦੀ ਲਿਸਟ ਪੜ੍ਹਦੇ ਆ ਤਾਂ ਉਸ ਲਿਸਟ ਦੇ ਵਿੱਚ ਵੈਦ ਸੁਜਾਨ ਚੰਦ ਤੋਂ ਸੁਜਾਨ ਸਿੰਘ ਬਣੇ ਹੋਏ ਇਹ ਭਾਈ ਸੁਜਾਨ ਸਿੰਘ ਚਮਕੌਰ ਸਾਹਿਬ ਦੀ ਜੰਗ ਦੇ ਵਿੱਚ ਸ਼ਹੀਦੀ ਪ੍ਰਾਪਤ ਕਰ ਜਾਂਦੇ ਨੇ। ਇਹ ਸੀ ਸਤਿਗੁਰਾਂ ਦੀ ਪ੍ਰਾਪਤੀ, ਇਹ ਸੀ ਗੁਰੂ ਗੋਬਿੰਦ ਸਿੰਘ ਜੀ ਦੀ ਵਡਿਆਈ। ਐਸੀ ਵਡਿਆਈ ਅੱਜ ਇਸ ਪਰਿਵਾਰ ਨੂੰ ਮਿਲੀ ਹੈ। ਸਤਿਗੁਰੂ ਇਸ ਘਰ ਦੇ ਵਿੱਚ ਆਏ ਨੇ, ਵੱਡੇ ਭਾਗ ਨੇ। ਐਸਾ ਸਮਾਂ ਬੜਭਾਗੀ ਹਰ ਸੰਗਤ ਪਾਵੈ, ਭਾਗਹੀਨ ਕਰਮ ਚੋਟਾਂ ਖਾਵੈ। ਬਿਨ ਭਾਗਾਂ ਸਤ ਸੰਗ ਨਾ ਲੱਭੈ, ਬਿਨ ਸੰਗਤ ਮੈਲ ਧਰੀਜੈ ਜੀਉ। ਮਹਾਰਾਜ ਸੱਚੇ ਪਾਤਸ਼ਾਹ ਜੀ ਕਿਰਪਾ ਕਰਨ, ਪਰਿਵਾਰ ਦੇ ਸਿਰ ਤੇ ਮਿਹਰਾਂ ਦੇ ਹੱਥ ਰੱਖਣ, ਚੜ੍ਹਦੀ ਕਲਾ ਬਖਸ਼ਣ, ਜੋ ਵੀ ਭਾਵਨਾਵਾਂ ਨੇ ਸੱਚੇ ਪਾਤਸ਼ਾਹ ਜੀ ਪੂਰੀਆਂ ਕਰਨ, ਪਾਵਨ ਚਰਨਾਂ ਦੇ ਨਾਲ ਜੋੜ ਕੇ ਰੱਖਣ। ਲਾਹੌਰ ਦੇ ਇਲਾਕੇ ਦੇ ਵਿੱਚ ਜੋ ਵਜ਼ੀਰਾਬਾਦ ਇੱਕ ਇਲਾਕਾ ਪੈਂਦਾ ਹੈ, ਵਜੀਦਾਬਾਦ, ਇਸ ਨਗਰ ਦੇ ਵਿੱਚ ਇੱਕ ਗੁਰਦੁਆਰਾ ਸਾਹਿਬ ਅੱਜ ਵੀ ਮੌਜੂਦ ਹੈ। ਮੈਂ ਇਸ ਗੁਰਦੁਆਰਾ ਸਾਹਿਬ ਦੀ ਇੱਕ ਵੀਡੀਓ ਵੇਖ ਰਿਹਾ ਸੀ, ਕਿਸੇ ਸੱਜਣ ਨੇ ਬਣਾਈ। ਉਹਦਾ ਇਤਿਹਾਸ ਹੈ ਗੁਰੂ ਘਰ ਦਾ। ਕਹਿੰਦੇ ਨੇ ਇੱਥੋਂ ਦਾ ਰਹਿਣ ਵਾਲਾ ਇਸ ਸੁਜਾਨ ਚੰਦ ਦੀ ਤਰ੍ਹਾਂ ਪਿਆਰ ਵਾਲਾ ਸਿੱਖ ਹੋਇਆ। ਜਿੱਥੇ ਅੱਜ ਗੁਰਦੁਆਰਾ ਸਾਹਿਬ ਬਣਿਆ ਉੱਥੇ ਉਹਦਾ ਘਰ ਸੀ ਤੇ ਉੱਥੋਂ ਦਾ ਰਹਿਣ ਵਾਲਾ ਖੇਮ ਚੰਦ ਇਹਦਾ ਨਾਮ ਹੈ। ਇਹ ਗੁਰੂ ਅਰਜਨ ਸਾਹਿਬ ਜੀ ਵੇਲੇ ਦਾ ਪਿਆਰਾ ਸਿੱਖ ਸੀ। ਬੜੀ ਸੋਹਣੀ ਘਟਨਾ, ਮੈਂ ਇੱਕ ਦੋ ਮਿੰਟਾਂ 'ਚ ਹੀ ਸਮਾਪਤ ਕਰਾਂ। ਕਹਿੰਦੇ ਨੇ ਖੇਮ ਚੰਦ ਮਹਾਰਾਜ ਜੀ ਦੇ ਚਰਨਾਂ 'ਚ ਜਾਂਦਾ ਹੈ ਗੁਰੂ ਅਰਜਨ ਸਾਹਿਬ ਜੀ ਦੇ। ਨੱਬੇ ਸਾਲ ਦੀ ਉਮਰ ਹੋ ਗਈ ਸੀ ਇਹਦੀ, ਨੱਬੇ ਸਾਲ ਦਾ ਬਜ਼ੁਰਗ ਸੀ। ਉੱਥੇ ਤੁਰ ਕੇ ਆਉਂਦਾ ਸੀ ਅਨੰਦਪੁਰ ਸਾਹਿਬ, ਵਾਹਿਗੁਰੂ ਅੰਮ੍ਰਿਤਸਰ ਸਾਹਿਬ ਦੀ ਧਰਤੀ ਤੇ। ਤੇ ਇੱਕ ਦਿਨ ਗੁਰੂ ਅਰਜਨ ਸਾਹਿਬ ਕਹਿਣ ਲੱਗੇ, ਖੇਮ ਚੰਦ ਹੁਣ ਤੂੰ ਬੁੱਢਾ ਹੋ ਗਿਆ, ਹੁਣ ਤੂੰ ਨਾ ਆਇਆ ਕਰ ਭਾਈ। ਇਹ ਕਹਿਣ ਲੱਗਾ, ਮਹਾਰਾਜ ਜੀ ਆਪ ਜੀ ਦੇ ਦਰਸ਼ਨਾਂ ਦੇ ਬਿਨਾਂ ਰਿਹਾ ਨਹੀਂ ਜਾਂਦਾ। ਮੈਂ ਕਹਿੰਦੇ ਛੇਵੇਂ ਜਾਮੇ ਚ ਆਵਾਂਗੇ। ਫੇਰ ਉਦਾਸ ਹੋ ਗਿਆ, ਮਹਾਰਾਜ ਛੇਵਾਂ ਜਾਮਾ, ਨੱਬੇ ਸਾਲ ਦਾ ਤਾਂ ਸਤਿਗੁਰੂ ਜੀ ਮੈਂ ਹੁਣ ਹੋ ਚੁੱਕਿਆ, ਤੇ ਬਾਦਸ਼ਾਹ ਤੁਸੀਂ ਕਹਿੰਦੇ ਹੋ ਛੇਵੇਂ ਜਾਮੇ ਆਵਾਂਗੇ। ਇਹਨੂੰ ਇੰਨੀ ਜ਼ਿੰਦਗੀ ਪਰਮਾਤਮਾ ਨੇ ਪੁਤਲੇ ਨੂੰ ਕਿੱਥੇ ਦੇਣੀ ਆ? ਤੇ ਮਹਾਰਾਜ ਜੀ ਹੁਣ ਤੇ ਪਤਾ ਹੀ ਨਹੀਂ ਕੱਲ ਨੇਤਰ ਬੰਦ ਹੋ ਜਾਣ। ਸਤਿਗੁਰ ਕਹਿੰਦੇ ਕੁਛ ਨਹੀਂ ਹੋਵੇਗਾ ਖੇਮ ਚੰਦ, ਤੇਰੇ ਘਰ ਅਸੀਂ ਛੇਵੇਂ ਜਾਮੇ ਚ ਆਵਾਂਗੇ, ਹੁਣ ਤੈਂ ਨਹੀਂ ਆਉਣਾ, ਜਾ ਘਰ ਦੇ ਵਿੱਚ ਸਾਡੀ ਉਡੀਕ ਕਰੀ ਤੇ ਛੇਵੇਂ ਜਾਮੇ ਦੇ ਵਿੱਚ ਤੇਰੇ ਘਰ ਆਵਾਂਗੇ। ਉਹ ਕਿਹਾ ਗੁਰਾਂ ਨੇ ਮਨ ਤੇਰੇ ਆਸ ਪੁਗਾਵਾਂਗੇ, ਕਿਹਾ ਗੁਰਾਂ ਨੇ ਆਸ ਪੁਗਾਵਾਂਗੇ।
ਤੇਰੀ ਪ੍ਰੀਤ ਦੇ ਬੰਦੇ ਤੇਰੇ ਵਜ਼ੀਰਾਬਾਦ ਇਸ ਸਿੱਖ ਦਾ ਘਰ ਹੈ। ਕਹਿੰਦੇ ਖੇਮ ਚੰਦ ਜਿਸ ਦਿਨ ਤੋਂ ਗੁਰੂ ਅਰਜਨ ਸਾਹਿਬ ਤੋਂ ਇਹ ਬਚਨ ਲੈ ਕੇ ਆਪਣੇ ਘਰ ਗਿਆ ਨਾ, ਉਸ ਦਿਨ ਤੋਂ ਚੰਦ ਨੇ ਆਪਣਾ ਉਹ ਮੰਜਾ ਜਿਹੜਾ ਇਹਨੇ ਪਿਆਰ ਦੇ ਨਾਲ ਬੁਣਿਆ ਸੀ, ਉਹ ਸਤਿਗੁਰਾਂ ਦੇ ਸਤਿਕਾਰ ਦੇ ਵਿੱਚ ਡਾਹਿਆ ਤੇ ਸਤਿਗੁਰਾਂ ਨੂੰ ਉਸ ਪਲੰਘੇ ਤੇ ਬਿਠਾਇਆ। ਇੱਕੀ ਦਿਨ ਸਤਿਗੁਰੂ ਇਹਦੇ ਘਰ ਦੇ ਵਿੱਚ ਰਹੇ ਨੇ। ਤੇ ਜਿਸ ਵੇਲੇ ਸਤਿਗੁਰੂ ਜਾਣ ਲੱਗੇ ਤੇ ਮਹਾਰਾਜ ਜੀ ਕਹਿਣ ਲੱਗੇ ਨੇ, ਚੰਗਾ ਖੇਮ ਚੰਦ, ਅਸੀਂ ਜਾਣਾ ਭਾਈ। ਤੇ ਉਸ ਵੇਲੇ ਖੇਮ ਚੰਦ ਕਹਿਣ ਲੱਗਾ, ਮਹਾਰਾਜ ਜੀ ਤੁਹਾਡੇ ਦਰਸ਼ਨ ਇੰਨੇ ਸਮੇਂ ਤੋਂ ਹੋਵੇਗਾ। ਇਸ ਖੇਮ ਚੰਦ ਨੇ ਫਿਰ ਬੇਨਤੀ ਕੀਤੀ, ਮਹਾਰਾਜ ਜੇ ਮੇਰੀ ਉਮਰ ਸੱਤ ਦਿਨ ਦੀ ਹੈ ਤੇ ਸਤਿਗੁਰੂ ਮੈਂ ਤੁਹਾਡਾ ਇੰਨਾ ਸਮਾਂ ਉਡੀਕ ਕੀਤੀ ਹੈ, ਤੁਹਾਡੇ ਦਰਸ਼ਨਾਂ ਦੀ ਤਾਂਘ ਦੇ ਵਿੱਚ ਰਿਹਾ, ਤੇ ਪਾਤਸ਼ਾਹ ਤੁਸੀਂ ਮੇਰੇ ਲਈ ਸੱਤ ਦਿਨ ਹੋਰ ਰੁਕ ਜਾਓ ਤੇ ਮਹਾਰਾਜ ਜੀ ਕਰੋ ਕਿਰਪਾ। ਤੇ ਸਤਿਗੁਰੂ ਇਹਦੇ ਪ੍ਰੇਮ ਦੇ ਵਿੱਚ ਬੱਧੇ ਹੋਏ ਸੱਤ ਦਿਨ ਫੇਰ ਰਹੇ ਤੇ ਇਹਨੇ ਫਿਰ ਸਰੀਰ ਛੱਡਿਆ ਸਤਿਗੁਰਾਂ ਦੀ ਗੋਦ ਦੇ ਵਿੱਚ। ਤੇ ਉਸ ਵੇਲੇ ਭਾਈ ਖੇਮ ਚੰਦ ਜੀ ਦਾ ਆਪ ਸਤਿਗੁਰਾਂ ਨੇ ਦਾਹ ਸੰਸਕਾਰ ਜੋ ਵੀ ਸੀ ਕਿਰਿਆ ਕਰਮ ਕੀਤਾ ਤੇ ਸਿੱਖ ਨੇ ਗੁਰੂ ਦੇ ਚਰਨਾਂ 'ਚ ਵਡਿਆਈ ਪ੍ਰਾਪਤ ਕੀਤੀ। ਇਹ ਨੇ ਜੀ ਵੱਡੀਆਂ ਵਡਿਆਈਆਂ। ਸਾਡੀ ਭਾਵਨਾ ਬਣੇ ਤੇ ਇੱਕ ਦਿਨ ਸਤਿਗੁਰੂ ਸਾਡੇ ਘਰ ਦੇ ਵਿੱਚ ਜ਼ਰੂਰ ਆਉਂਦੇ ਨੇ। ਆਓ ਹੋਈਆਂ ਤਮਾਮ ਭੁੱਲਾਂ ਦੀ ਖਿਮਾ ਸਤਿਗੁਰੂ ਬਖਸ਼ਣ ਯੋਗ ਨੇ, ਆਪ ਗੁਰੂ ਕੀਆਂ ਸੰਗਤਾਂ ਬਖਸ਼ਣ ਯੋਗ ਬਖਸ਼ ਲੈਣਾ। ਪੜ੍ਹੀਏ ਜੀ ਆਨੰਦ ਸਾਹਿਬ, ਕਰੀਏ ਜੀ ਅਰਦਾਸ ਬੇਨਤੀ। ਰਾਮ ਕਲੀ ਮਹਲਾ ਤੀਜਾ। ਆਨੰਦ ਏਕ ਓੰਕਾਰ ਸਤਿਗੁਰ ਪ੍ਰਸਾਦ। ਆਨੰਦ ਪਿਆ ਮੇਰੀ ਮਾਏ, ਸਤਿਗੁਰੂ ਮੈਂ ਪਾਇਆ।
ਤੂੰ ਸਦਾ ਰਹੋ ਹਰ ਨਾਲੇ।
ਹਰ ਨਾਲ ਰਹੋ ਤੂੰ ਮਨ ਮੇਰੇ, ਦੁਖ ਕਸ਼ਟ ਵਿਸਾਰਨਾ।
ਕਰ ਕਰੇ ਤੇਰਾ
ਸਗਲਾ ਪ੍ਰਭ ਲਖਤ ਲਾਗੇ, ਹਉ ਨਾਉ ਵਿਸਾਰੇ।
ਕਹੈ ਨਾਨਕ ਮਨ ਮੇਰੇ, ਸਦਾ ਰਹੋ ਹਰ ਨਾਲੇ।
ਸਾਚੇ ਸਾਹਿਬ ਕਿਆ ਨਾਹੀ ਕਰ ਤੇਰਾ।
ਹਰ ਕਾ ਤੇਰਾ ਸਭ ਕਿਛ ਹੈ, ਜਿਸ ਦੇਵੇ ਸੋ ਪਾਵੇ।
ਸਦਾ
ਨਾਮ ਜਿਨ ਕੈ ਮਨ ਵਸਿਆ,
ਕਹਿ ਨਾਨਕ ਸੱਚੇ ਸਾਹਿਬ, ਕਿਆ ਨਾਹੀ ਕਰ ਤੇਰਾ ਸਾਚਾ।
ਨਾਮ ਆਧਾਰ ਮੇਰਾ,
ਹਰ ਜਾਤ ਸੁਖ ਮਨ ਆਇ ਵਸਿਆ, ਵੇਖਣ ਵੇਖ
ਨਾਮ ਮੇਰਾ ਆਧਾਰੋ ਪੰਜ ਸ਼ਬਦ।
ਕਰ ਸੁਭਾਗੈ ਸਭ
ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ। ਨਾਨਕ ਤੇਰੇ ਮੁਖ ਉਚਰੇ, ਕੇਤੀ ਛੁਟੀ।
ਨਾਨਕ ਦੇ ਮੁਖ ਉਜਲੇ, ਕੀਤੀ ਸੁ ਤੇਰੇ ਨਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।